ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਭੈਣ ਦੀ ਮੱਖੀ ਕਿੱਧਰ ਪੈ ਗਈ? ਤੇ ਇੱਧਰ ਸਾਡਾ ਲੋਟਾ ਫੋਰਮੈਨ ਲੱਗਿਆ ਪਿਆ। ਕਿਉਂ ਇੰਨਾ ਸੋਹਣਾ ਨਾਂ ਯਾਰ ਲੋਟਾ, ਹੈਂ, ਸੁਖਵਿੰਦਰ ਸਿੰਘ ਲੋਟੇ। ਤੇ ਜਿਵੇਂ ਕਹਿੰਦੇ ਅੱਜ ਤਾਂ ਸਾਲੀ ਜੱਗੋਂ ਤੇਰ੍ਹਵੀਂ ਹੋ ਗਈ। ਤੇ ਅੱਜ ਰੱਬ ਨੇ ਸਾਡੀ ਸੁਣੀ ਨਹੀਂ, ਹਨਾ ਲੋਟੇ? ਅੱਜ ਘੱਟ ਸੁਣੀ ਹੈ ਨਾ, ਅੱਜ ਮੈਂ ਤੂੰ ਮੱਥਾ ਨਹੀਂ ਟੇਕਿਆ ਹੈਗਾ। ਲਓ ਵੀ ਅੱਜ ਸਾਡਾ ਇੱਧਰ ਉਹ ਖੜਾ ਲੋਟਾ ਫੋਰਮੈਨ। ਝਾਕ ਇੱਧਰ ਓਏ। ਲੋਟਾ ਕਹਿੰਦਾ ਮੈਂ ਨਹੀਂ ਝਾਕਦਾ। ਤੇ ਅੱਜ ਇਹਨੇ ਮੱਥਾ ਨਹੀਂ ਟੇਕਿਆ ਕਿ ਮੱਥਾ ਟੇਕਿਆ ਨਹੀਂ ਅੱਜ? ਟੇਕਿਆ ਨਹੀਂ। ਲੈ ਬੰਦੇ ਸਾਡੇ ਨੇ ਅੱਜ ਮੱਥਾ ਟੇਕਿਆ ਨਹੀਂ। ਤੇ ਬੁਸ਼ ਲਾਉਣੇ ਸੀ ਪਾਈਪਾਂ ਦੇ, ਰੀਲ ਵਾਲੀਆਂ ਪਾਈਪਾਂ ਦੇ ਬੁਸ਼ ਲਿਆਂਦੇ ਪਏ ਨੇ, ਸਾਰਾ ਕੁਛ ਲਿਆਂਦਾ ਪਿਆ। ਤੇ ਬੁਸ਼ ਭੈਣ ਦੇ ਲਿਫਾਫੇ 'ਚ ਪਏ ਰਹਿ ਗਏ, ਟਾਈਨਾਂ ਪਹਿਲਾਂ ਕੱਸਤੀਆਂ, ਬੁਸ਼ ਮਤਲਬ ਵੀ ਲਾਉਣੀ ਭੁੱਲ ਗਏ। ਅੱਜ ਵਾਰ ਕਿਤੇ ਨਹੀਂ ਹੋਈ। ਹੁਣ ਟਾਈਨਾਂ ਸਾਰੀਆਂ ਨਵੀਆਂ ਕੱਸੀਆਂ ਹੋਈਆਂ ਵੱਢ। ਟਾਈਨਾਂ ਦੇ ਪੱਤੀਆਂ ਪੁੱਤੀਆਂ ਪਾ ਕੇ ਟਾਈਨਾਂ ਜਮਾਂ ਓਕੇ ਕਰਿਆ ਪਿਆ ਸੀ ਕੰਮ। ਜਿਵੇਂ ਕਹਿੰਦੇ ਹੁੰਦੇ ਨੇ, ਅੱਜ ਸਾਡੇ ਲੋਟੇ ਮਿਸਤਰੀ ਨੇ ਮੱਥਾ ਟੇਕਿਆ ਨਹੀਂ, ਕੰਜਰ ਦਾ ਆ ਕੇ ਐਂ ਲੱਗ ਗਿਆ, ਮਸ਼ੀਨ ਨੂੰ ਚਿੰਬੜ ਗਿਆ, ਹਨਾ? ਬੁਸ਼ ਕਿੱਥੇ ਪਏ ਨੇ? ਭੈਣ ਦਾ ਬੁਸ਼ ਲਿਆਂਦੇ ਸੀ, ਨਾਲੇ ਸਪੈਸ਼ਲ ਲੈ ਕੇ ਆਇਆ ਜਾ ਕੇ, ਨਾਲੇ ਜਾ ਸੀ। ਮੈਨੂੰ ਐਂ ਲੱਗਦਾ ਵੀ ਘੰਟਾ ਕੁ ਹੋਇਆ ਹੋਊ ਸਾਨੂੰ ਆਇਆ ਨੂੰ, ਘੰਟਾ ਚੱਲ ਡੂਢ ਘੰਟਾ ਲਾ ਲਓ ਤਾਂ ਨਹੀਂ ਧਰੋਂ ਲਿਓ, ਡੂਢ ਕੁ ਘੰਟਾ ਹੋਇਆ ਹੋਊ ਮਸਾਂ। ਤੇ ਉੱਥੋਂ ਕਹਿ ਕੇ ਤੁਰੇ ਸੀ ਵੀ ਚੱਲ ਅੱਜ ਬੁਸ਼ ਲਾਉਣੇ ਆ, ਵੀ ਬੁਸ਼ ਲਾ ਕੇ ਫੇਰ ਟੈਨਾਂ ਟੂਨਾਂ ਕਸਾਂਗੇ, ਪੱਤੀਆਂ ਪੁੱਤੀਆਂ ਕਸਾਂਗੇ। ਤੇ ਜਿਹੜੇ ਲੋਹੇ ਦੇ ਬੁਸ਼ ਹੁੰਦੇ ਨੇ, ਇੱਕ ਤਾਂ ਉਹ ਹੁੰਦੇ ਨੇ, ਇੱਕ ਪਲਾਸਟਿਕ ਦੇ ਹੁੰਦੇ ਨੇ। ਆਹ ਬੁਸ਼, ਓ ਬੱਲਾ ਬੱਲਾ ਬੱਲਾ, ਠੀਕ ਆ ਵਾ। ਇੱਕ ਤਾਂ ਆਹ ਬੁਸ਼ ਹੁੰਦੇ ਨੇ, ਆਹ ਪਲਾਸਟਿਕ ਦੇ, ਇਹ ਪਾਉਣੇ ਸੀ। ਊਂ ਤਾਂ ਪਏ ਤਾਂ ਵਧੀਆ ਨੇ, ਚੱਲ ਫੇਰ ਵੀ ਪਾ ਦਿੰਦੇ, ਕੁਛ ਨਹੀਂ ਹੁੰਦਾ ਇਹਨਾਂ ਦਾ, ਕਿਹੜਾ ਕੀ ਬਾਹਲਾ ਹੁੰਦਾ ਇਹਨਾਂ ਨਾਲ, ਚੰਗੇ ਹੀ ਆ ਜੇ ਇਹ ਪੈ ਜਾਣ। ਤੇ ਦੂਜੀ ਗੱਲ, ਇੱਕ ਉਹ ਦੂਜੇ ਲਾਉਣੇ ਸੀ ਆਪਣੇ, ਜਿਹੜੇ ਬਲਕਾਰ ਦੀ ਜਿਹੜੀ ਰੀਲ ਹੁੰਦੀ ਆ, ਉਹਦੇ ਪਾਈਪਾਂ 'ਤੇ ਬੁਸ਼ ਚੜ੍ਹੇ ਹੁੰਦੇ ਨੇ, ਲੋਹੇ ਦੇ ਬੁਸ਼ ਲੱਗੇ ਹੁੰਦੇ ਨੇ ਪਾਈਪ ਖਰਾਬ ਹੋਣ ਤੋਂ, ਤੇ ਉਹ ਬੁਸ਼ ਲਾਉਣੇ ਇੱਕ ਤਾਂ। ਬੁਸ਼ ਭੈਣ ਦੇ ਲਿਫਾਫੇ 'ਚ ਪਏ ਰਹਿ ਗਏ, ਟੈਨਾਂ ਸਾਡੇ ਫੋਰਮੈਨ ਨੇ, ਆਹ ਖੜਾ ਇੱਧਰ, ਆਹ ਖੜਾ ਸਾਡਾ ਫੋਰਮੈਨ। ਤੇ ਕਹਿੰਦਾ ਟੈਨਾਂ ਤਾਂ ਨਾ ਮੈਂ ਬਸ ਲੰਡੇ ਮਿੰਟ 'ਚ ਕੱਸ ਦੂੰ, ਕਹਿੰਦਾ ਕੇਰਾਂ ਟੈਨਾਂ ਲਿਆ ਕੇ ਦੇ ਮੈਨੂੰ। ਤੇ ਬੁਸ਼ ਲਾਏ ਨਹੀਂ, ਯਾਨੀ ਟੈਨਾਂ ਕੱਲੀਆਂ ਟੈਨਾਂ ਕੱਸਣ ਤੇ ਜ਼ੋਰ ਲੱਗ ਗਿਆ। ਇੱਕ ਹੋਰ ਸੀ ਸਾਡਾ ਛੋਟਾ ਫੋਰਮੈਨ, ਕੀ ਸੀ ਉਹਦਾ ਨਾਂ?
ਹੈਂ? ਹਾਂ, ਇੱਕ ਸਾਡਾ ਭਮੱਕੜ ਫੋਰਮੈਨ ਸੀ, ਉਹ ਭਮੱਕੜ ਹੁਣ ਗਿਆ ਹੋਇਆ ਦੌਰੇ ਤੇ, ਤੇ ਟਿਊਸ਼ਨ ਤੇ ਵਗ ਗਿਆ ਕੰਜਰ ਦਾ। ਸਾਡੇ ਨਾਲ ਕੰਮ ਕੁੰਮ ਕਰਾ ਕੇ, ਪੱਤੀਆਂ ਪਾ ਕੇ, ਸਾਰਾ ਕੁਝ ਕਰਕੇ, ਰੈਡੀ ਕਰਕੇ, ਰੀਲ ਨੂੰ ਜਦੋਂ ਗੇੜਾ ਗੂੜਾ ਦੇਣ ਲੱਗੇ ਤੇ ਐਸੇ ਦੇ ਹੱਥ ਵੱਜ ਗਿਆ ਸਾਡੇ ਆਹ ਲੋਟੇ ਫੋਰਮੈਨ ਦਾ, ਇਹਨੇ ਮੱਥਾ ਟੇਕਿਆ ਨਹੀਂ। ਆਏ ਕੰਜਰ ਦਾ ਹੀ ਚਿੰਬੜ ਗਿਆ ਕਿਹਨੂੰ। ਤੇ ਆ ਦੇ ਸਾਰੀਆਂ ਟੈਨਾਂ ਟੂਨਾਂ ਪਾਈਆਂ ਪਈਆਂ ਨੇ, ਪੱਤੀਆਂ ਪਾਤੀਆਂ, ਇਕੱਲੇ ਲੋਹੇ ਦੇ ਬੁਸ਼ ਰਹਿ ਗਏ। ਤੇ ਹੁਣ ਸਾਲਾ ਮਨ ਦੁਖੀ ਹੋ ਗਿਆ ਵੀ ਦੁਬਾਰੇ ਟੈਨਾਂ ਖੋਲ੍ਹਣੀਆਂ ਪੈਣਗੀਆਂ।
ਕਾਹਨੂੰ ਮੇਰੀ ਗੱਲ।
ਲੋਟਾ ਲੋਟਾ ਕਰਦਾ, ਮੇਰੀ ਵੀਡੀਓ ਨਾ ਬਣਾ, ਮਸ਼ਹੂਰ ਹੋ ਜਾਏਗਾ ਤੂੰ। ਹਾਂ, ਵੀ ਮੁੰਡੇ ਨੇ ਟੈਨਾਂ ਪਹਿਲਾਂ ਹੀ ਕੱਸ ਦੀਆਂ, ਬੁਸ਼ ਲਿਫਾਫੇ 'ਚ ਪਈ ਰਹਿ ਗਏ ਲੋਹੇ ਦੇ। ਤੇ ਵੈਲਡ ਵੂਲਡ ਨਾਲੇ ਹੋਰ ਦੇਖੋ, ਐਦੂੰ ਵੱਡੀ ਜੱਗੋਂ ਤੇਰਵੀਂ ਕੀ ਹੋਊ। ਬੁਸ਼ ਵੈਲਡ ਸੈੱਟ ਵੀ ਕੋਲੇ ਤਿਆਰ ਕਰਿਆ ਪਿਆ ਉਹਦੇ, ਵੀ ਚੱਲ ਬੁਸ਼ ਪਾ ਕੇ ਕਹਿਰਾ ਕਹਿਰਾ ਟਾਂਕਾ ਲਾ ਕੇ ਫੇਰ ਟੈਨਾਂ ਪਾਵਾਂਗੇ। ਸ਼ੇਰਾਂ ਨੇ ਚੱਕ ਕੇ ਜਿਉਂ ਚਾਬੀਆਂ, ਇੱਕ ਇਹਨੂੰ ਨਜ਼ਾਰਾ ਬੜਾ ਆਉਂਦਾ, ਦੂਜੀ ਅੰਮਾ ਡਰਿਲ ਨਹੀਂ ਹੁੰਦੀ ਜਿਹੜੀ, ਡਰਿਲ ਹੁੰਦੀ ਆ ਪੁੱਠੇ ਚੱਕਰਾਂ ਵਾਲੀ, ਪੁੱਠੇ ਸਿੱਧੇ ਚੱਕਰਾਂ ਵਾਲੀ, ਕੜੱਚ ਕੜੱਚ ਜਰਕ ਦੇ ਨੇ ਮਾਰੀ ਗਈ। ਉਹਦੇ ਨਾਲ ਲਾ ਕੇ, ਤਾਹਾਂ ਤੋਂ ਪਾਇਆ ਕਾਬਲਾ, ਚਾਬੀ ਲਾਈ, ਕੜੱਚ ਦੇ ਨੇ ਮਾਰਦੇ ਸੀ ਉਹਦੀ, ਕੜੱਚ ਦੇ ਨੇ ਮਾਰਦੇ ਸੀ। ਮਿੰਟ ਮਾਰਿਆ ਟੈਨਾਂ ਕੱਸਣ ਨੂੰ, ਹੁਣ ਦੁਬਾਰੇ ਫੇਰ ਖੋਲ੍ਹਣੀਆਂ ਪੈਣਗੀਆਂ ਉਨੀਆਂ। 100 ਟੈਨ ਦੁਬਾਰੇ, 100 ਟੈਨ ਫੇਰ ਖੋਲ੍ਹਣੀ ਪਊ, ਪੱਤੀਆਂ ਕੱਢਣੀਆਂ ਪੈਣਗੀਆਂ, ਸਾਰਾ ਕੁਝ ਕੱਢਣੀਆਂ ਪੈਣਗੀਆਂ। ਅੱਜ ਵਰਗੀ ਜੱਗੋਂ ਤੇਰਵੀਂ ਕਿਸੇ ਵੀ ਕਿਤੇ ਵੀ ਨਹੀਂ ਹੋਈ। ਅੱਜ ਇਹਨੇ ਮੱਥਾ ਨਹੀਂ ਟੇਕਿਆ, ਹਨਾ ਓਏ? ਮੇਲਾ ਨਹਾ ਕੇ ਨਹੀਂ ਆਇਆ ਚਾਹੇ। ਨਹਾਤੇ ਤਾਂ ਖੈਰ ਮੈਂ ਵੀ ਨਹੀਂ, ਤੁਹਾਨੂੰ ਪਤਾ ਹੀ ਆਪਾਂ ਵੀ।